ਪਰਿਵਾਰ ਨੂੰ ਕੋਈ ਮਜਬੂਰੀ ਪੈ ਗਈ ਸੀ, ਤਾਂ ਕਰਕੇ ਆਪਦਾ ਘਰ ਇਹਨਾਂ ਨੇ ਵੇਚਣਾ, ਵੇਚਣਾ ਵੀ ਜਮਾਂ ਹੀ ਸਸਤਾ ਹੈ। ਤੇ video 'ਚ ਕੱਲੀ ਕੱਲੀ ਆਪਾਂ ਗੱਲਬਾਤ ਕਰਦੇ ਹਾਂ ਜੀ, ਸਾਰਾ ਕੁਝ ਤੁਸੀਂ video ਰਾਹੀਂ ਘਰ ਦਾ ਕੱਲਾ ਕੱਲਾ ਕੋਨਾ ਦੇਖ ਲਿਓ ਤੇ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ। ਜੇ ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਵੇਚਣਾ ਚਾਹੁੰਦੇ ਹੋ, ਉੱਤੇ ਨੰਬਰ ਤੁਹਾਨੂੰ ਮਿਲੇਗਾ 738000 ਪੂਰਾ 26173। ਆਪਣੇ ਕੋਲੇ ਇੱਕ video, ਪੂਰੀ ਜਾਣਕਾਰੀ ਤੇ ਕੁਝ ਕੁ ਫੋਟੋਆਂ ਭੇਜੋ ਜੀ। ਜਿਨ੍ਹਾਂ ਦੀ ਫਰਮਾਇਸ਼ ਤੇ ਆਪਾਂ ਅੱਜ ਦੇ ਏਰੀਆ 'ਚੋਂ ਘਰ ਲੈ ਕੇ ਪਹੁੰਚੇ ਆ, ਉਹਨਾਂ ਦੇ ਤੁਹਾਨੂੰ ਮੈਂ ਕਮੈਂਟ ਵੀ ਦੱਸ ਦੇਣਾ ਜਿਨ੍ਹਾਂ ਜਿਨ੍ਹਾਂ ਨੇ ਕਮੈਂਟ ਪਾਈ ਸੀਗੇ। ਪਹਿਲਾ ਕਮੈਂਟ ਹੈਗਾ ਸੀ ਰਾਜਵੰਤ ਕੌਰ, ਦੂਜਾ ਕਮੈਂਟ ਹੈ ਜੀ ਪ੍ਰਦੀਪ ਕੌਰ, ਹਰਸ਼ ਕੁਮਾਰ ਤੇ ਹਰ ਸਿਮਰਨ ਕੌਰ, ਜਤਿੰਦਰ ਸਿੰਘ ਤੇ ਅਗਲਾ ਕਮੈਂਟ ਹੈ ਜੀ ਜਗਸੀਰ ਸਿੰਘ ਤੇ ਅਗਲਾ ਜੀ ਅਸ਼ੋਕ ਕੁਮਾਰ, ਜਤਿੰਦਰ ਸਿੰਘ ਤੇ ਨੀਰਜ ਧਾਲੀਵਾਲ। ਅਗਲਾ ਕਮੈਂਟ ਹੈ ਜੀ ਦੀਪਕ ਵਰਮਾ ਤੇ ਅਗਲਾ ਕਮੈਂਟ ਹੈ ਜੀ ਖਾਲਸਾ, ਇਹਨਾਂ ਦਾ ਕੱਲਾ ਨਾਮ ਹੈ ਜੀ ਤੇ ਇਹਨਾਂ ਨੇ ਕਮੈਂਟ ਕੀਤੇ ਸੀਗੇ। ਇਹਨਾਂ ਦੀ ਫਰਮਾਇਸ਼ ਤੇ ਆਪਾਂ ਇਹਨਾਂ ਦੇ ਏਰੀਆ ਚੋਂ ਅੱਜ ਘਰ ਲੈ ਕੇ ਪਹੁੰਚੇ ਹਾਂ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਸੀਂ ਵੀ ਕਮੈਂਟ ਕਰੋ ਜੇ ਤੁਹਾਨੂੰ ਤੁਹਾਡੇ ਏਰੀਆ ਚੋਂ ਘਰ ਚਾਹੀਦਾ, ਜਿੰਨੇ ਕੁ ਰੇਟ 'ਚ ਤੁਹਾਨੂੰ ਚਾਹੀਦਾ ਕਮੈਂਟ ਪਾ ਦਿਓ। ਨਾਲੇ ਤਾਂ ਆਪਾਂ video ਲੈ ਕੇ ਪਹੁੰਚਾਂਗੇ ਤੁਹਾਡੇ ਏਰੀਆ 'ਚੋਂ, ਨਾਲੇ ਤੁਹਾਡੇ ਆਪਾਂ ਕਮੈਂਟ ਵੀ ਪੜਾਂਗੇ video 'ਚ, ਨਾਮ ਤੁਹਾਡੇ ਸਾਰਿਆਂ ਦੇ ਲਵਾਂਗੇ ਜੀ। ਹੁਣ ਆਪਾਂ ਘਰ ਦੀ ਗੱਲਬਾਤ ਸਾਰੀ ਕਰਦੇ ਹਾਂ। ਗਲੀ ਤੋਂ ਆਪਾਂ video ਦੀ ਸ਼ੁਰੂਆਤ ਕਰਾਂਗੇ ਜੀ। ਗਲੀ ਪਹਿਲਾਂ ਇੱਕ ਵਾਰੀ ਚੈੱਕ ਕਰ ਲਓ, ਚੌੜੀ ਗਲੀ ਲੱਗਦੀ ਹੈ ਤੇ ਇਹਨਾਂ ਦਾ ਜਿਹੜਾ ਏਰੀਆ ਵੀ ਵਧੀਆ ਸੀ, ਲੋਕੇਸ਼ਨ ਵੀ ਵਧੀਆ, ਵਧੀਆ ਮਾਹੌਲ 'ਚ ਘਰ ਬਣਿਆ ਹੋਇਆ ਸੀ ਤੇ ਖੁੱਲਾ ਡੁੱਲਾ ਵੀ ਵਾਹਵਾ ਹੈਗਾ। ਜੇ ਆਪਾਂ ਸਾਰੀ ਥਾਂ ਦੀ ਗੱਲ ਕਰੀਏ ਤਾਂ 8.5 ਬਿਸਵੇ ਮਾਲਕ ਨੇ ਥਾਂ ਦੱਸੀ ਹੈ। ਬਾਕੀ ਘਰ ਬਣਿਆ ਵੀ ਠੀਕ ਹੋਇਆ, ਖੁੱਲਾ ਡੁੱਲਾ ਘਰ ਆ, ਤੁਸੀਂ ਆਪ ਹੀ ਚੈੱਕ ਕਰ ਲਓ ਵਿਹੜਾ ਕਿੱਡਾ ਵੱਡਾ ਹੈਗਾ। ਜਦੋਂ ਮੇਨ ਗੇਟ ਤੋਂ ਆਪਾਂ ਐਂਟਰ ਕਰਦੇ ਹਾਂ ਜੀ, ਸਭ ਤੋਂ ਪਹਿਲਾਂ ਤਾਂ ਇੱਕ ਪਾਸੇ ਆਪਾਂ ਨੂੰ ਵਾਹਵਾ ਉੱਚਾ ਚੱਕ ਕੇ ਇਹਨਾਂ ਨੇ ਬਾਥਰੂਮ ਬਣਾਇਆ ਹੋਇਆ ਸੀ। ਇਹ ਜਿਹੜਾ ਬਾਥਰੂਮ ਵਗੈਰਾ ਬਣਿਆ ਹੋਇਆ, ਇਹ ਤਾਂ ਜਮਾਂ ਹੀ ਨਵਾਂ ਬਣਿਆ, ਥੋੜੇ ਟਾਈਮ ਪਹਿਲਾਂ ਹੀ ਇਹਨਾਂ ਨੇ ਬਣਾਇਆ ਹੈਗਾ। ਤੇ ਬਾਥਰੂਮ ਦੇ ਪਰਲੀ ਸਾਈਡ ਆਪਾਂ ਨੂੰ ਪਸ਼ੂਆਂ ਵਾਸਤੇ ਥਾਂ ਮਿਲ ਜੂਗੀ। ਜੇ ਆਪਾਂ ਘਰ ਖਰੀਦਣ ਤੋਂ ਬਾਅਦ ਪਸ਼ੂ ਰੱਖਦੇ ਹਾਂ ਤਾਂ ਪਸ਼ੂਆਂ ਵਾਸਤੇ ਬਹੁਤ ਵਧੀਆ ਥਾਂ ਹੈ ਜੀ, ਕਿੰਨੇ ਮਰਜ਼ੀ ਆਪਾਂ ਪਸ਼ੂ ਰੱਖ ਸਕਦੇ ਹਾਂ ਆਰਾਮ ਨਾਲ, 4-5 ਤਾਂ ਮੈਨੂੰ ਲੱਗਦਾ ਖੜ੍ਹ ਹੀ ਜਾਣਗੇ। ਬਾਕੀ ਵਿਹੜਾ ਖੁੱਲ੍ਹਾ ਡੁੱਲ੍ਹਾ ਹੈਗਾ, ਘਰ ਵੀ ਅੰਦਰੋਂ ਵਧੀਆ ਬਣਿਆ ਹੋਇਆ, ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ। ਤੇ ਮਾਲਕ ਕਹਿੰਦੇ ਸੀਗੇ ਵੀ ਸਾਨੂੰ ਮਜਬੂਰੀ ਪੈ ਗਈ ਬਸ, ਤਾਂ ਕਰਕੇ ਘਰ ਵੇਚਣਾ ਪੈ ਰਿਹਾ ਹੈਗਾ। ਬਾਕੀ ਕੱਲੀ ਕੱਲੀ ਚੀਜ਼ ਇਹਨਾਂ ਨੇ ਘਰ ਦੀ ਦਿਖਾਈ ਆ ਸੀ। ਚੁੱਲ੍ਹੇ ਚੌਂਕੇ ਵਾਸਤੇ ਇੱਕ ਬਾਹਰਲੀ ਸਾਈਡ ਵੀ ਆਪਾਂ ਨੂੰ ਦੇਖਣ ਨੂੰ ਮਿਲ ਜੂਗੀ ਕੱਚੀ ਰਸੋਈ, ਵਧੀਆ ਬਰਾਂਡਾ ਬਣਿਆ ਹੋਇਆ ਸੀ, ਵਧੀਆ ਇੱਕ ਪੱਕੀ ਰਸੋਈ ਬਣੀ ਹੋਈ ਆ। ਰਸੋਈ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਸੀ, ਅੰਦਰ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ। ਰਸੋਈ ਦਾ ਸਾਈਜ਼ ਤੁਸੀਂ ਚੈੱਕ ਕਰ ਲਓ, ਨਾ ਤਾਂ ਬਾਹਲੀ ਵੱਡੀ ਹੈ ਤੇ ਨਾ ਬਾਹਲੀ ਛੋਟੀ ਹੈ। ਤੇ ਵਧੀਆ ਆਪਾਂ ਨੂੰ ਐਲੂਮੀਨੀਅਮ ਦਾ ਗੇਟ ਲੱਗਿਆ ਹੋਇਆ ਮਿਲ ਜੂਗਾ, ਥੱਲੇ ਆਪਾਂ ਨੂੰ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ ਸੀ ਤੇ ਵਾਲ ਟਾਈਲਾਂ ਵੀ ਵਧੀਆ ਲੱਗੀਆਂ ਹੋਈਆਂ ਨੇ। ਹੁਣ ਗੱਲ ਕਰਦੇ ਹਾਂ ਜੀ ਬਰਾਂਡੇ ਦੀ, ਤਾਂ ਬਰਾਂਡਾ ਆਪਾਂ ਨੂੰ ਵਧੀਆ ਮਿਲ ਜੂਗਾ, ਜੋੜੀਆਂ ਦਾ ਸਾਰਾ ਕੰਮ ਹੋਇਆਗਾ, ਜਿੰਨੇ ਗੇਟ ਦਰਵਾਜ਼ੇ ਜੋ ਵੀ ਹੁੰਦੇ ਆ ਜੀ ਵਧੀਆ ਨੇ। ਕਮਰੇ ਖੁੱਲੇ ਡੁੱਲੇ ਆਪਾਂ ਨੂੰ ਵਧੀਆ ਮਿਲ ਜਾਣਗੇ। ਜੇ ਆਪਾਂ ਕਮਰਿਆਂ ਦੇ ਅੰਦਰੋਂ ਥੱਲੇ ਗੱਲ ਕਰੀਏ ਤਾਂ ਆਪਾਂ ਨੂੰ ਟਾਈਲਾਂ ਲੱਗੀਆਂ ਹੋਈਆਂ ਮਿਲਣਗੀਆਂ ਜੀ। ਸਾਰਾ ਤਾਂ ਲਾਈਟ ਦਾ ਕੰਮ ਕਰਵਾਇਆ ਹੋਇਆ, ਉੱਪਰ ਲੈਂਟਰ ਵਾਲੀ ਆਪਾਂ ਨੂੰ ਛੱਤ ਮਿਲ ਜੂਗੀ, ਏਸੀ ਦੀ ਫਿਟਿੰਗ ਆਪਾਂ ਨੂੰ ਮਿਲ ਜੂਗੀ ਇਸ ਕਮਰੇ 'ਚ, ਜਿੱਥੇ ਆਪਾਂ ਹੁਣ video ਤੁਹਾਨੂੰ ਦਿਖਾ ਰਹੇ ਹਾਂ ਜੀ।
ਜਗ੍ਹਾ ਤੁਹਾਨੂੰ ਮੈਂ ਦੱਸ ਹੀ ਦਿੱਤੀ ਸੀ ਤੇ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਇਸ ਘਰ ਨੂੰ ਤਾਂ ਜਿਹੜਾ ਮਾਲਕ ਦਾ ਏਰੀਆ ਸੀ ਘੁੱਦੀ ਪੱਟੀ ਧੋਲਾ ਇਹਨਾਂ ਦਾ ਏਰੀਆ ਸੀ। ਘੁੱਦੀ ਪੱਟੀ ਧੋਲਾ ਇਹਨਾਂ ਦਾ ਏਰੀਆ ਬਰਨਾਲੇ 'ਚ ਪੈ ਜਾਂਦਾ ਸੀ। ਇਹ ਬਰਨਾਲਾ ਇਹਨਾਂ ਨੂੰ ਨਜ਼ਦੀਕ ਲੱਗਦਾ ਗਾ। ਬਾਕੀ ਮਾਲਕ ਕਹਿੰਦੇ ਸੀਗੇ ਵੀ ਕਿਸੇ ਨੂੰ ਪਸੰਦ ਜੇ ਘਰ ਆਉਂਦਾ ਗਾ ਤਾਂ ਇੱਕ ਵਾਰੀ ਆਓ ਘਰੇ, ਆ ਕੇ ਦੇਖ ਸਕਦਾ। ਜਦੋਂ ਘਰ ਪਸੰਦ ਆਉਂਦਾ ਰੇਟ ਬਹਿ ਕੇ ਕਰ ਲਾਂਗੇ। ਮਾਲਕ ਕਹਿੰਦੇ ਸੀਗੇ ਜੇ ਇੱਕ ਡਿਮਾਂਡ ਪੁੱਛਣੀ ਹੈ ਤਾਂ ਫੋਨ ਵੀ ਲਾ ਸਕਦੇ ਹੋ ਤੇ ਫੋਨ ਤੇ ਗੱਲਬਾਤ ਸਾਰੀ ਕੀਤੀ ਜਾਊਗੀ ਜੀ। ਜਿਹੜੀ ਵੀ ਗੱਲਬਾਤ ਹੈਗੀ ਹੈ ਘਰ ਦੀ ਦੱਸੀ ਜਾਊਗੀ। ਜੇ ਕੋਈ ਪੁੱਛਣਾ ਚਾਹੁੰਦਾ ਗਾ ਤਾਂ ਮਾਲਕ ਨਾਲ ਫੋਨ ਤੇ ਗੱਲਬਾਤ ਲਾਜ਼ਮੀ ਕਰ ਲਿਓ ਜੀ। ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ, ਤੁਹਾਨੂੰ ਨੰਬਰ ਮਿਲ ਗਿਆ ਹੋਊਗਾ ਜੀ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਘਰ ਪਸੰਦ ਆ ਗਿਆ ਹੋਊਗਾ। ਘਰ ਪਸੰਦ ਆਇਆ ਤਾਂ ਲਾਈਕ ਜ਼ਰੂਰ ਕਰ ਦਿਓ ਆਪਣੀ video ਨੂੰ। ਬਾਕੀ ਮਾਲਕ ਦਾ ਨੰਬਰ ਸਕਰੀਨ ਤੇ ਆ ਜੀ, ਤੁਹਾਨੂੰ ਦੱਸ ਦਿੰਦਾ 7589367416, 7589367416 ਇਹ ਮਾਲਕ ਦਾ ਨੰਬਰ ਹੈਗਾ। ਬਾਕੀ ਕੀ ਕੁਛ ਘਰ ਦੇ ਵਿੱਚ ਬਣਿਆ ਹੋਇਆ ਸਾਰਾ ਕੁਛ ਤੁਸੀਂ ਚੈੱਕ ਕਰ ਹੀ ਲਿਆ ਸੀ। ਘਰ ਦੀ video ਤੇ ਘਰ ਨੂੰ ਤੁਸੀਂ ਦੇਖ ਲਿਆ, ਗਲੀ ਚੈੱਕ ਕਰ ਲਈ, ਵਿਹੜਾ ਤੁਸੀਂ ਦੇਖ ਲਓ ਸੀ। ਬਾਕੀ ਦਰਖਤ ਲੱਗਿਆ ਹੋਇਆ ਪੂਰਾ ਵੱਡਾ ਵਿਹੜੇ ਦੇ ਵਿੱਚ ਤੇ ਸਾਰਾ ਘਰ ਪੱਕਾ ਹੈਗਾ, ਪਲਸਤਰ ਸਾਰਾ ਹੋਇਆਗਾ। ਵਿਹੜੇ 'ਚ ਵੀ ਕਾਫੀ ਹੱਦ ਤੱਕ ਇਹਨਾਂ ਨੇ ਲੋਕ ਟਾਈਲਾਂ ਤੇ ਦੂਜੀਆਂ ਟਾਈਲਾਂ ਲਾ ਰੱਖੀਆਂ ਸੀ, ਅੱਧੇ ਵਾਂਗੂ ਪੱਕਾ ਇਹਨਾਂ ਨੇ ਕਰ ਰੱਖਿਆ ਗਾ। ਅੰਦਰੋਂ ਤਾਂ ਸਾਰਾ ਪੂਰਾ ਵਧੀਆ ਹੀ ਹੈ, ਤੁਸੀਂ ਚੈੱਕ ਕਰ ਹੀ ਲਿਆ ਸੀਗਾ। ਬਾਕੀ ਜਗ੍ਹਾ 8.5 ਵਿਸਵੇ ਸੀ ਤੇ ਰੇਟ ਤੁਸੀਂ ਫੋਨ ਤੇ ਕਰ ਸਕਦੇ ਹੋ। ਮਾਲਕ ਦਾ ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ। ਕੋਈ ਵੀ ਗੱਲ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ ਤੁਸੀਂ ਮਾਲਕ ਨਾਲ ਇੱਕ ਵਾਰੀ ਗੱਲ ਫੋਨ ਤੇ ਕਰ ਲਿਓ। ਉਹ ਤੋਂ ਬਾਅਦ ਜਾ ਕੇ ਕੋਈ ਦੇਖਣ ਦਾ ਹੈਗਾ ਚਾਹਵਾਨ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਜਾ ਕੇ ਤੁਸੀਂ ਦੇਖ ਸਕਦੇ ਹੋ ਘਰ ਨੂੰ। ਜਦੋਂ ਪੂਰੀ ਤਰ੍ਹਾਂ ਤਸੱਲੀ ਹੋ ਗਈ ਤੁਹਾਨੂੰ ਤੇ ਜਦੋਂ ਜੱਚ ਗਿਆ ਘਰ ਜਾ ਕੇ ਦੇਖ ਕੇ ਤੇ ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਮੁਕਾ ਕੇ ਤੇ ਡੀਲ ਕਰ ਸਕਦੇ ਹੋ ਜੀ। ਬਾਕੀ ਹੁਣ ਕਮੈਂਟ ਕਰਕੇ ਦੱਸੀ ਜਾਇਓ ਤੁਹਾਨੂੰ ਘਰ ਕਿਵੇਂ ਦਾ ਲੱਗਿਆ ਸੀ, ਆਪਣੀ video ਕਿਵੇਂ ਦੀ ਲੱਗੀ। ਜੇ ਵਧੀਆ ਲੱਗੀ video ਆਪਣੀ, ਪਸੰਦ ਆਈ ਹੈ ਤਾਂ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ Home sale market ਆ ਤੇ ਡੇਲੀ ਆਪਾਂ ਨਵੀਂ video ਹਰ ਰੋਜ਼ ਆਪਾਂ ਲੈ ਕੇ ਪਹੁੰਚਦੇ ਹਾਂ ਜੀ, ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚੋਂ, ਜਿੱਥੋਂ ਵੀ ਆਪਣੇ ਕੋਲੇ ਘਰ ਕੋਠੀ ਮਕਾਨ ਦੀ video ਪਹੁੰਚ ਜਾਂਦੀ ਹੈ ਆਪਾਂ ਐਡ ਕਰ ਦਿੰਦੇ ਹਾਂ ਅਸੀਂ। ਬਾਕੀ ਜ਼ਿਆਦਾਤਰ ਆਪਾਂ ਤੁਹਾਡੀ ਫਰਮਾਇਸ਼ ਤੇ ਲੈ ਕੇ ਪਹੁੰਚਦੇ ਹਾਂ। ਜਿਵੇਂ ਕਿ ਪਹਿਲਾਂ ਆਪਾਂ ਕਮੈਂਟ ਪੜ੍ਹੇ ਸੀਗੇ, ਸ਼ੁਰੂ ਦੇ ਵਿੱਚ ਆਪਾਂ ਕਮੈਂਟ ਉਹਨਾਂ ਦੇ ਪੜ੍ਹਦੇ ਹਾਂ ਅਸੀਂ ਜਿਨ੍ਹਾਂ ਦੀ ਫਰਮਾਇਸ਼ ਤੇ ਆਪਾਂ ਕੋਠੀ ਘਰ ਲੈ ਕੇ ਪਹੁੰਚਦੇ ਹਾਂ। ਜਿਵੇਂ ਕਿ ਅੱਜ ਆਪਾਂ ਬਰਨਾਲੇ ਏਰੀਆ 'ਚ ਲੈ ਕੇ ਪਹੁੰਚੇ ਸੀਗੇ, ਜਿੰਨੇ ਕਮੈਂਟ ਆਪਾਂ ਪੜ੍ਹੇ ਸੀਗੇ ਉਹਨਾਂ ਨੇ ਬਰਨਾਲੇ ਏਰੀਆ 'ਚ ਡਿਮਾਂਡ ਕੀਤੀ ਸੀਗੀ ਤੇ ਲੈ ਕੇ ਆਪਾਂ ਪਹੁੰਚ ਗਏ ਸੀ। ਬਾਕੀ ਹੁਣ ਮੈਨੂੰ ਤੁਸੀਂ ਕਮੈਂਟ ਕਰਕੇ ਦੱਸੋ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦੀ ਹੈ। ਜਲਦੀ ਤੋਂ ਜਲਦੀ ਕਮੈਂਟ ਕਰੋ ਜੀ, ਤੁਹਾਡੇ ਕਮੈਂਟ ਵੀ ਪੜ੍ਹੇ ਜਾਣਗੇ। ਬਾਕੀ ਬਹੁਤ ਸਪੋਰਟ ਕਰ ਦਿਓ ਤੁਸੀਂ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਬਹੁਤ ਪਿਆਰ ਦਿੰਦੇ ਹੋ ਤੇ video ਨੂੰ ਸ਼ੇਅਰ ਕਰ ਦਿਓ ਜੀ। ਹਰ ਰੋਜ਼ ਆਪਣੀ video ਦੇਖਦੇ ਹੋ, ਤੁਹਾਡਾ ਦਿਲ ਤੋਂ ਸ਼ੁਕਰੀਆ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਸੀਂ ਇੱਕ ਵਾਰੀ ਚੈੱਕ ਕਰੋ ਜੀ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ, ਜੇ ਹਾਲੇ ਤੱਕ ਉਹ ਨਹੀਂ ਦੱਬਿਆ ਤਾਂ ਜ਼ਰੂਰ ਦੱਬ ਦਿਓ ਆਪਣੀ ਆਉਣ ਵਾਲੀ video ਹਰ ਰੋਜ਼ ਦੇਖਣ ਵਾਸਤੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਤਾਂ ਆਪਣੇ ਕੋਲੇ video ਜਾਣਕਾਰੀ ਫੋਟੋਆਂ ਭੇਜੋ। ਆਪਣਾ WhatsApp number ਉੱਤੇ ਪੂਰੀ video 'ਚ ਲਿਖਿਆ ਰਹਿੰਦਾ ਹੈਗਾ। ਆਪਣਾ ਨੰਬਰ ਹੈ ਜੀ 738000 ਪੂਰਾ 26173। ਜਮਾ ਫਰੀ ਦੇ ਵਿੱਚ ਆਪਾਂ ਸਾਰਾ ਕੰਮ ਕਰਦੇ ਹਾਂ ਜੀ, ਕੋਈ ਕਮਿਸ਼ਨ, ਕੋਈ ਦਲਾਲੀ, ਨਾ ਕੋਈ ਫੀਸ, ਨਾ ਪਹਿਲਾਂ ਨਾ ਬਾਅਦ ਦੇ ਵਿੱਚ, ਸਾਰਾ ਕੰਮ ਆਪਣਾ ਫਰੀ ਦੇ ਵਿੱਚ ਹੀ ਹੁੰਦਾ ਜੀ। ਆਪਾਂ ਨੂੰ ਫੋਨ ਕਰਕੇ ਜਾਂ ਮੈਸੇਜ ਕਰਕੇ ਪੁੱਛਣ ਦੀ ਲੋੜ ਵੀ ਹੈ ਨਹੀਂ ਵੀ ਅਸੀਂ ਘਰ ਵੇਚਣਾ, ਐਡ ਕਰ ਦੋਗੇ ਜਾਂ ਨਾ। ਬਸ ਆਪਣੇ ਨੰਬਰ ਤੇ ਭੇਜ ਦਿਆ ਕਰੋ, ਨਾਲ ਦੀ ਨਾਲ ਐਡ ਤੁਹਾਡੀ ਲਾ ਦਿੱਤੀ ਜਾਊਗੀ। ਉੱਤੇ ਨੰਬਰ ਨੋਟ ਕਰ ਲਓ 738000 ਪੂਰਾ 26173। ਠੀਕ ਆ ਜੀ। ਬਸ ਜਿਹੜੀ video ਬਣਾ ਕੇ ਭੇਜਣੀ ਅਸੀਂ, ਉਹ ਨਾ ਤਾਂ ਜਲਦਬਾਜ਼ੀ ਦੇ ਵਿੱਚ ਬਣਾਉਣੀ ਹੈ, ਨਾ ਕਾਹਲੀ 'ਚ ਬਣਾਉਣੀ ਅਸੀਂ। ਚੰਗੇ ਢੰਗ ਨਾਲ ਵਧੀਆ ਫੋਨ ਨੂੰ ਫੜ ਕੇ ਜੀ ਟੇਢਾ ਤੇ ਆਰਾਮ ਨਾਲ ਗਲੀ ਤੋਂ ਸ਼ੁਰੂ ਕਰਨੀ ਅਸੀਂ, ਅੰਦਰ ਬਾਹਰ ਦੀ, ਉੱਪਰ ਥੱਲੇ ਦੀ ਪੂਰੀ ਵਧੀਆ ਬਣਾ ਕੇ ਆਪਣੇ ਕੋਲੇ ਭੇਜ ਦਿਓ। video ਕਿਵੇਂ ਦੀ ਬਣਾਉਣੀ ਹੈ ਜੀ, ਬਾਕੀ ਆਪਾਂ ਸਕਰੀਨ ਤੇ ਇੱਕ ਫੋਟੋ ਲਾ ਕੇ ਰੱਖਦੇ ਹਾਂ ਜੀ ਵੀ ਫੋਨ ਨੂੰ ਟੇਢਾ ਫੜ ਕੇ video ਬਣਾਉਣੀ ਹੈ। ਇੱਕ ਫੋਟੋ ਤੇ ਤਾਂ ਕਾਟੀ ਲੱਗੀ ਹੋਊਗੀ, ਇੱਕ ਤੇ ਸਹੀ ਦਾ ਨਿਸ਼ਾਨ ਹੋਊਗਾ। ਉਵੇਂ ਟੇਢਾ ਫੋਨ ਨੂੰ ਫੜਨਾ ਤੇ video ਬਣਾ ਕੇ ਆਪਣੇ ਕੋਲੇ ਭੇਜ ਦਿਓ, ਨਾਲ ਦੀ ਨਾਲ ਆਪਾਂ ਤੁਹਾਡੀ ਐਡ ਲਾ ਦਾਂਗੇ। ਤੁਹਾਡੇ ਘਰ ਬੈਠੇ ਬਿਠਾਈ ਤੁਹਾਡੀ ਜਿਹੜੀ ਕੋਠੀ ਹੈ ਜਾਂ ਘਰ ਹੈ, ਸੇਲ ਹੋ ਜੂ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ video ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਅਗਲੀ video ਵਾਸਤੇ ਕਮੈਂਟ ਜ਼ਰੂਰ ਪਾ ਦਿਓ ਜੀ। ਤੇ ਹੁਣ ਦਿਓ ਮੈਨੂੰ ਇਜਾਜ਼ਤ। ਜੇ ਤੁਹਾਨੂੰ ਆਪਣੀ video ਪਸੰਦ ਆਈ ਹੈ ਤੇ ਕੋਈ ਹੋਰ video ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ video ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ video ਦੇਖੋ ਜੀ।